زرے تو لے کے سورج تک کیڑی تو لے کے ہاتھی تک وہی براجمان وہ کیڑی بھی ہے ہاتھی ہے وہ زرے وہ سورج بھی ہے ہستی کیٹی ترلو آدنگ ایک اکھنڈت بسے اندن وہ ایسا ہے پورے آیا اپنے کرت دیچ پورے آیا ਉਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਮਨੁੱਖ ਦੀ ਪਹਿਚਾਣ ਇੱਕ ਤੇ ਰੂਪ ਤੋਂ ਆਉਂਦੀ ਹੈ ਇੱਕ ਉਸਦੇ ਸੁਭਾਅ ਤੋਂ ਆਉਂਦੀ ਹੈ ਹੋ ਸਕਦਾ ਹੈ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਬੈੜਾ ਹੋਵੇ ਹੋ ਸਕਦਾ ਹੈ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਬੈੜਾ ਹੋਵੇ ਕ੍ਰੂਪ ਹੋਵੇ ਚੰਗਾ ਨਾ ਲੱਗੇ ਅਸ਼ਟਾਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਟੇੜੀਆਂ ਕਮਰ ਵੀ ਟੇਢੀ ਗਰਦਨ ਵੀ ਅੱਠ ਤਾਂ ਤੋਂ ਸਰੀਰ ਦੇ ਵਿੱਚ ਬਲ ਕਰੋ ਉਸ ਜ਼ਮਾਨੇ ਵਿੱਚ ਦੁਨੀਆਂ ਦਾ ਸਭ ਤੋਂ ਕਰੂਪ ਮਨੁੱਖ ਅਸ਼ਟਾਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਮਨੁੱਖ ਅਸ਼ਟਾਵਕਰ ਤਨ ਕਰਕੇ ਬਦਸੂਰਤ ਹੈ ਮਨ ਕਰਕੇ ਖੂਬਸੂਰਤ ਹੈ ਸੁਭਾਅ ਚੰਗਾ ਹੈ ਤੋ ਇੱਕ ਬੰਦੇ ਦੀ ਪਛਾਣ ਆਉਂਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ ਪਰਮਾਤਮਾ ਦਾ ਸਰੂਪ ਉਹ ਇੱਕ ਹੈ ਉਸਤੋਤਪਦੀ ਪਾਲਨਾ ਨਾ ਸੋਰੀ ਜੋ ਕੁਝ ਹੋ ਰਿਹਾ ਹੈ ਉਸੇ ਤੋਂ ਹੋ ਰਿਹਾ ਹੈ ਉਹ ਸਦੀਵੀ ਹੈ ਕਾਇਮ ਦਾ ਹੈ ਮੈਂ ਕਰਤਾ ਆਪਣੇ ਕਰਤ ਦੇ ਚ ਪੂਰੇ ਹੋਇਆ ਹੈ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਨਿਰਵੈਰ ਹੈ ਨਿਰਭੈ ਉਹਦੇ ਅੰਦਰ ਭੈ ਨਹੀਂ ਹੈ ਵੈਰ ਨਹੀਂ ਹੈ ਜਿੱਥੇ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਉੱਥੇ ਉਸਦੇ ਸੁਭਾਅ ਉਹਦੇ ਚ ਉਹਦੀ ਹੋਂਦ ਦੇ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਇਸ ਨੂੰ ਮੈਂ ਖੋਲਾਂ ਤੇ ਮੰਗਲਾ ਚਰਨ ਮੂਲ ਮੰਤਰ ਦੇ ਚ ਸਮਾ ਲੱਗ ਜਾਏਗਾ ਉਹ ਸਮਾ ਵੀ ਨਹੀਂ ਹੈ ਪਰਮਾਤਮਾ ਹੀ ਸਮਾਨ ਹੈ ਅਕਾਲ ਕਾਲ ਸਮੇ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਇੱਕ ਨਿਕਾ ਜਿਹਾ ਅਨੁਭਵ ਤਨ ਨੂੰ ਭਜਨ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗ੍ਹਾ ਹੀ ਨਹੀਂ ਕਿਵੇਂ ਭੱਜੇਗਾ ਦੌੜੇਗਾ ਤਨ ਭਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਦੇ ਵਿੱਚ ਮਨ ਭਜਦਾ ਹੈ ਸਮੇਂ ਵਿੱਚ ਇਹਨੂੰ ਸਥਾਨ ਦੀ ਲੋੜ ਨਹੀਂ ਹੈ ਇੱਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਵਿੱਚ ਦੌੜਦਾ ਹੈ ਕਿਹੜੇ ਸਮੇਂ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮਨੁੱਖ ਕਦੀ ਚਿੰਤਾ ਚ ਬੈਠਾ ਹੁੰਦਾ ਕਦੀ ਯਾਦਾਂ ਵਿੱਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਕਤ ਫਿਰ ਖੁਲਾਸਾ ਪਰਮਾਤਮਾ ਉਹ ਸਮੇਂ ਦੇ ਵਿੱਚ ਉਥੇ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨਹੀਂ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਹੈ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾ ਵੀ ਜਾਏਗਾ ਸਮਾ ਖਾ ਵੀ ਜਾਏਗਾ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸ਼ੂਜੂ અવਤਾਰ ਕਾਲ ਪਾਏ ਕਰ ਬਿਸ਼ਨ ਪ੍ਰਗਾਸਾ ਸਕਲ ਕਾਲ ਕਾ ਕੀਆ ਤਮਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਜੋ ਸਮੇਂ ਚ ਬਣੇ ਸਮਾ ਮਿਟਾ ਦੇਗਾ ਜੋ ਸਮੇਂ ਦੇ ਚ ਆਇਆ ਹੈ ਸਮਾ ਉਸਨੂੰ ਰੁਕਸਤ ਕਰ ਦੇਗਾ ਜੋ ਸਮੇਂ ਦੇ ਚ ਬਣਿਆ ਸਮਾ ਉਸਨੂੰ ਮਿਟਾ ਦੇਗਾ اس سمیں کر کے نہیں ہے پرما پرماتما کر کے سمیں اس واسطے اکا کوئی نہ سمجھنے کلپنا ماتر ہے مورتی مان ہے مورت ہے کہ مورت تو مراد پھر ایک دم بن جائی کسے نے گڑے آوے گا کسے تو جمے آئے گا ایک دم ستگو کہ اجو نہیں جمے یا نہیں اجنم ہے امرن ہے جمیا نہیں ہے تو پھر کیسے ہے سیبنگ ਸੰਸਕ੍ਰਿਤ ਦਾ ਸ਼ਬਦ ਹੈ ਸਵੈਮ ਭੂ ਆਪਣੇ ਆਪ ਤੋਂ ਪ੍ਰਭੂ ਹੋਇਆ ਆਪਣੇ ਆਪ ਤੋਂ ਪ੍ਰਗਟ ਹੋਇਆ ਆਪ ਹੀ ਨੇ ਆਪ ਸਾਜੇ ਹੋ ਆਪ ਹੀ ਨੇ ਰਚੇ ਹੋ ਨਾ ਸੈ ਭੰ ਸ਼ੰਭੂ ਸਵੈਮ ਭੂ ਪੰਜਾਬੀ ਰੂਪ ਸੈ ਭੰ ਆਪਣੇ ਆਪ ਤੋਂ ਆਪ ਹੀ ਹੋਇਆ ਫਿਰ ਸਾਰਾ ਗਿਆਨ ਉਸੇ ਤੋਂ ਆ ਰਿਹਾ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਤੋਂ ਆ ਰਿਹਾ ਹੈ ਗਿਆਨ ਹੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਵੇ ਬਹੁਤ ਲਗਾਓ ਸਭ ਕੁਝ ਜਿੱਥੇ ਪ੍ਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗੈਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਆਉਂਦੀ ਪ੍ਰਮਾਤਮਾ ਦੀ ਆਉਂਦੀ ਹੈ ਕਵੀ ਦੀ ਪਕੜ ਦੇ ਚਾ ਗਈ ਉਹਦੇ ਪਾਂਡੇ ਸਮਾ ਗਈ ਕੋਈ ਗਿਆਨ ਮਨੁੱਖ ਦਾ ਨਹੀਂ ਆਉਂਦਾ ਸਭ ਪ੍ਰਮਾਤਮਾ ਦਾ ਹੈ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਨੂੰ ਪ੍ਰਮਾਤਮਾ ਤੋਂ ਆਇਆ ਹੈ ਉਹੀ ਅਸੀਮ ਹੋ ਜਾਂਦਾ ਹੈ ਗੁਰੂ ਹੈ ਪ੍ਰਸਾਦ ਦਿਆਲੂ ਹੈ ਬਖਸ਼ਿੰਦ ਹੈ ਰਹੀਮ ਹੈ ਰਹਿਮਾਨ ਹੈ ਬਖਸ਼ਿੰਦ ਹੈ ਕਰਣਾਕਰ ਹੈ ਦਿਆਲੂ ਹੈ ਇੱਥੇ ਤੱਕ ਮੌਲਮੰਤ ਮੁਕਤਸਰ ਤੇ ਹੁਣ ਆਪ ਸ਼ਬਦ ਸਰਵਨ ਕਰੋ ਹਾਂ ਜੀ ਯਾ ਕ ਅਰਜ਼ ਬਹੁਤਮ ਪੇਸ਼ ਤੋ ਦਰਬੋਸ਼ ਤੁਮ ਨ ਕਰਤਾ ਇਸ ਪੰਕਤੀ ਵਿੱਚ ਅਰਜ਼ੋਈ ਹੈ ਬੇਨਤੀ ਹੈ ਸਾਰਾ ਸ਼ਬਦ ਬੇਨਤੀ ਹੈ ਅਰਦਾਸ ਹੈ ਕੀਤੀ ਹੋਈ ਸਾਧਨਾ ਕੀਤਾ ਹੋਇਆ ਜਬ ਤੱਕ ਉਹੀ ਸਫਲ ਹੈ ਜੋ ਮਨੁੱਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚਾਰਚ ਕਿਉਂ ਜਾ ਰਹੇ ਹੋ ਪ੍ਰੇਰ ਕਰਨ ਜਾ ਰਹੇ ਆਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਰਹੇ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਆ ਕਥਾ ਸੁਣਨ ਜਾ ਰਹੇ ਆ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਆ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਆ ਸੇਵਾ ਕਰਨ ਲਈ ਜਾ ਰਹੇ ਆ ਉਹਨਾਂ ਕਰਨ ਲਈ ਜਾ ਰਹੇ ਆ ਇਹ ਸਭ ਕੁਝ ਕੀਤਾ ਹੋਇਆ ਪੁਨ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਇਹ ਕਦੋਂ ਨਿਕਲਦੀ ਹੈ ਜਪ ਕਰ ਕਰਕੇ ਨਿਕਲਦੀ ਹੈ ਕੀਰਤਨ ਸੁਣ ਸੁਣ ਕੇ ਨਿਕਲਦੀ ਹੈ ਕਥਾ ਸੁਣ ਸੁਣ ਕੇ ਨਿਕਲਦੀ ਹੈ ਪਾਠ ਕਰ ਕਰਕੇ ਨਿਕਲਦੀ ਉਹ ਨਹੀਂ ਨਿਕਲੇਗੀ ਪੰਜ ਬਥੇਰੀਆਂ ਅਰਦਾਸਾਂ ਹੁੰਦੀਆਂ ਤੇ ਮਨੋਂ ਕਰ ਕੁਝ ਰਸਮੀ ਅਰਦਾਸ دیਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਹੈ ਜਪ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ ਪੜ ਕੇ ਪਾਠ ਕਰ ਕਰਕੇ ਉਹ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਔਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਦਿਲ ਦੀ ਗਹਿਰਾਈ ਚੋਂ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚੇਗੀ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਸਾਰੇ ਸ਼ਬਦ ਵਿੱਚ ਇੱਕ ਅਰਦਾਸ ਹੈ ਇੱਕ ਅਰਜ਼ ਅਸੀਂ ਅਰਦਾਸ ਕਹਿੰਦੇ ਆ ਪਰਸ਼ੀਨ ਦੇ ਚ ਕਹਿੰਦੇ ਨੇ ਅਰਜ਼ੋਈ ਕਰਨੇ ਅਰਜ਼ ਕਰਨੇ ਅਰਜ਼ ਕਰਨੇ ਅਰਜ਼ੋਈ ਸੰਸਕ੍ਰਿਤ ਦੇ ਚ ਹਿੰਦੀ ਦੇ ਚ ਕਹਿੰਦੇ ਨੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਫਾਰਸੀ ਦੇ ਚ ਕਹਿੰਦੇ ਨੇ ਅਰਜ਼ ਕਰਨੀ ਹੈ ਅਰਜ਼ੋਈ ਕਰਨੇ ਗੁਰੂ ਨਾਨਕ ਨੇ ਇੱਕ ਸ਼ਬਦ ਨੂੰ ਜਨਮ ਦਿੱਤਾ ਹੈ ਅਰਦਾਸ ਕਰਨੇ ਤੇ ਅਰਦਾਸ ਤੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸ ਹੱਥ ਜੋੜ ਕੇ ਅਰਜ਼ੋਈ ਕਰਨੇ ਦਸਤ ਬਜ਼ਪਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਬੇਨਤੀ ਕਰਨੇ ਪ੍ਰਾਰਥਨਾ ਕਰਨੇ ਸਤਿਗੁਰ ਕਹਿੰਦੇ ਨੇ ਇੱਕ ਅਰਜ਼ ਇੱਕ ਮੇਰੀ ਅਰਜ਼ੋਈ ਇੱਕ ਮੇਰੀ ਪ੍ਰਾਰਥਨਾ ਇੱਕ ਮੇਰੀ ਅਰਦਾਸ ਇੱਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁੰਨ ਕਰਤਾਰ ਗੋਸ਼ ਕੰਨਾਂ ਨੂੰ ਕਹਿੰਦੇ ਨੇ ਐ ਕਰਤਾਰ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਹੁੰਦਾ ਹੈ ਉੱਥੇ ਹੀ ਉਸ ਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀ ਹੈ ਮਾਂ ਕਿਸਾਨੋ ਕੁਝ ਸੁਣਾਣਾ ਚਾਹੇ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਹਾਂ ਕੰਨ ਉੱਥੇ ਹੀ ਨੇ ਜਿੱਥੋਂ ਸਾਨੂੰ ਸੁਣਾਇਆ ਜਾ ਰਿਹਾ ਉੱਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਹੁੰਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ੁਬਾਨ ਉੱਥੇ ਹੀ ਆਉਂਦੀ ਹੈ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਹੀ ਤੇ ਵੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਵੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਕਿਸੇ ਥਾਂ परमात्मा व्यापक है ओदा देखना भी व्यापक है बेखत सोन्नत सदा है संगे मैं मूर्ख जानया दूरी रे हे प्रभु तू कण कर भाव सुन हे करता हे सृष्टि दे रचना हारे इक अरज होई इक बिनती है फिर अगलीयां पंक्तियां च जिस दे अगो बिनती कर रहे ने उस दी महिमा बयान कर देना जी ਅਕਾਲ ਪੁਰਖ ਮੀਰ ਕਰੀਮ ਕੋ ਬੇਅੱਤ ਪਰਵਦ ਗਵਾਨ ਪਰਸ਼ੀਨ ਦੇਚ ਅਰਬੀ ਵਿੱਚ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਜਿਵੇਂ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਐਕਲ ਗਈ ਦਰ ਤੁਸੀਂ ਤੇ ਹੱਕ ਹੋ ਬਾਅਵ ਸੱਚਾ ਹਕੀਕਤ ਸਚਾਈ ਹੱਕ ਸੱਚ ਫਰਸ਼ਿੰਦ ਵਿੱਚ ਅਰਬੀ ਦੇਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰੂ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਬੀਰ ਕਬੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਬੀਰ ਕਹਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਬੀਰ ਕਹਿੰਦੇ ਨੇ ਸੰਤ ਫਕੀਰ ਨੂੰ ਵੀ ਕਬੀਰ ਕਹਿੰਦੇ ਨੇ। ਔਰ ਪਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਵੱਡਾ, ਬਜ਼ੁਰਗ ਹੈ। ਕਦੀਮੀ। ਇਹ ਕਬੀਰ ਲਵਜ਼ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ। ਅਰਬੀਚ ਵੀ ਕਬੀਰ ਕਹਿੰਦੇ ਨੇ, ਪਰਸ਼ਿੰਦ ਵਿੱਚ ਵੀ ਕਬੀਰ ਕਹਿੰਦੇ ਨੇ ਵੱਡੇ ਨੂੰ। हे ਹੱਕਾ, हे ਸੱਚ ਦੇ ਸਰੂਪ, हे ਸੱਚੇ। ਏ ਸਭ ਤੋਂ ਵੱਡੇ ਹੱਕਾ ਕਬੀਰ ਕਰੀਮ ਤੋਂ ਬਖਸ਼ਿਸ਼ ਦੇ ਤੂੰ ਤੇਰੇ ਸੁਭਾਅ ਵਿੱਚ ਦਇਆ ਹੀ ਦਇਆ ਹੈ ਤੇਰੇ ਸੁਭਾਅ ਦੇ ਵਿੱਚ ਰਹਿਮਤ ਹੀ ਰਹਿਮਤ ਹੈ ਬਖਸ਼ਿਸ਼ ਹੀ ਬਖਸ਼ਿਸ਼ ਹੈ ਹੱਕਾ ਕਬੀਰ ਕਰੀਮ ਤੋਂ ਬੇਅਦ ਪਰਵਰਦੇਗਾਰ ਐ ਪਾਲਨ ਹਾਰੇ ਤੂੰ ਨਿਰਵਿਕਾਰ ਹੈ ਤੇਰੇ ਵਿੱਚ ਕੋਈ ਐ ਬਣਾਏ ਤੂੰ ਨਿਰਵਿਕਾਰ ਹੈ ਨਿਰਮਲ ਹੈ ਅਤੀ ਨਿਰਮਲ ਹੈ ਤੇ ਨਿਰਮਲ ਹੈ ਨਿਰਵিকার ਹੈ ਔਰ ਸ੍ਰਿਸ਼ਟੀ ਦਾ ਕਰਨਹਾਰ ਹੈ ਤੂੰ ਹਕ ਹੈ ਤੂੰ ਕਬੀਰ ਹੈ estr mere padsha us prabhu di ardas vich jo hai mahima gayan kar re han ji duniya mokam phanni tariki div kamni hey prabhu main te apne dil nu samjhana hey jagat fani hai ਨਾਸਵੰਤ ਹੈ ਤੂੰ ਹੱਕਾ ਹੈ ਜਗਤ ਤੇ ਝੂਠ ਹੈ ਛਾਇਆ ਤੂੰ ਕਬੀਰ ਹੈ ਇਹ ਸਭ ਕੁਝ ਤੇ ਤੁਛ ਹੈ ਬੇਮੈਨੇ ਹੈ ਦੁਨੀਆ ਮੁਕਾਮੇ ਫਾਨੇ ਇਹ ਜੋ ਟਿਕੇ ਹੋਇਆ ਜਗਤ ਦੇ ਦਿਸਦਾ ਪਿਆ ਇਹ ਤੇ ਮਿਟ ਜਾਏਗਾ ਇਹ ਤੇ ਫਾਨੇ ਹੈ ਨਾਸਵੰਤ ਹੈ ਐ ਮੇਰੇ ਦਿਲ ਤੂੰ ਐਸਾ ਜਾਣ ਹੈ ਪ੍ਰਭੂ ਏ کریم ਏ ਹੱਕਾ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸ ਮੰਨਦਾ ਹਾਂ ਕਿਸੇ ਵਕਤ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸ਼ਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿੰਨੀ ਜੀਵਨ ਦੀ ਲਾਲਸਾ ਓਤਨਾ ਹੰਕਾਰੀ ਜਿੰਨੀ ਜੀਵਨ ਦੀ ਲਾਲਸਾ ਓਤਨਾ ਲੋਭੀ ਜਿਤਨੀ ਜੀਵਨ ਦੀ ਲਾਲਸਾ ਉਸਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਸਨਾ ਬੈਰਾਗੀ ਜਿਤਨਾ ਮੌਤ ਦਾ ਗਿਆਨ ਉਸਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਸਨਾ ਆਤਮਦਰਸੀ ਧਰਮ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਤੋ ਸਤਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭ ਨਾਸਵੰਤ ਹੈ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ ਐ ਮੇਰੇ ਦਿਲ ਇਹ ਸੱਚ ਕਰਕੇ ਜਾਣ ਇਹ ਮੈਂ ਚੰਗੀ ਤਰ੍ਹਾਂ ਤਾਹਕੀਕਾਤ ਕਰਕੇ ਵੇਖ ਲਿਆ ਛਾਣ ਬਿਨ ਕਰਕੇ ਰਖਿਆ ਸਭ ਕੁਝ ਨਾਸਵੰਤ ਹੈ ਸਭ ਕੁਝ ਨਾਸਵੰਤ ਹੈ ਇਹ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਣ ਪ੍ਰਮਾਤਮਾ ਨੂੰ ਹਾਂਜੀ ਮਮਸਰ ਹੋਏ ਅਜਰਾਹੀ ਮੇਰਾ ਹੁਕਮ ਹੈ ਦਿਲ ਹੀ ਤਾਂ ਨੇ ਸੜੇ ਦੇਸ਼ ਦੇ ਚ ਕਹਿੰਦੇ ਨੇ ਧਰਮ ਰਾਜ ਮੌਤ ਦਾ ਦੇਵਤਾ ਧਰਮ ਰਾਜ ਇਸਲਾਮ ਦੇਸ਼ ਮੌਤ ਦਾ ਦੇਵਤਾ ਹੈ ਅਜਰਾਏਗਾ ਉਹਨੂੰ ਫਰਿਸ਼ਤਾ ਕਹਿੰਦੇ ਨੇ ਅਜਰਾਏਗਾ ਮੂਹੇ ਕਹਿੰਦੇ ਨੇ ਕੇਸਾ ਨੂੰ ਵਾਲਾ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਕੇਸਾ ਨੂੰ ਪਕੜਿਆ ਆਰੇਕ ਦੇ ਕੇਸ ਸਿਰ ਦੇ ਉਹਦੇ ਹੱਥ ਦੇ ਚਨੇ ਸਹਬ ਕਿਦਨ ਮੇਰੇ ਕੇਸ ਵੀ ਮੇਰੇ ਵਾਲ ਵੀ ਉਸਦੇ ਹੱਥ ਮਮ ਮੈਂ ਮੇਰੇ ਸ਼ਬਦ ਆਪਣੇ ਤੇ ਲੈ ਅੰਦਰ ਇਹ ਗੁਰਨਾਮਿਕ ਚ ਕੋ ਵੀ ਹੈ ਬਹੁਤ ਵੱਡੀ ਹੋ ਗਈ ਹੈ ਬਹੁਤ ਵੱਡੇ ਗੁਨਾ ਦਾ ਜ਼ਿਕਰ ਕਰਨਾ ਦੂਜਿਆਂ ਨੂੰ ਅੱਗੇ ਕਰ ਦਿੰਦੇ ਨੇ ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਔਗਣਾ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦੇ ਨੇ ਕਹੋ ਨਾਨਕ ਹਮ ਨੀਚ ਕਰੰਮਾ ਸਰਨ ਪਰੇ ਕੀ ਰਾਖੋ ਸਰਮਾ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਇਹ ਤੇ ਸਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਝੌਲੀ ਦੇ ਚ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਜਾਣਣਾ ਇਹ ਸਿਰਫ ਗੁਰੂ ਨਾਨਕ ਦੇ ਘਰ ਦੀ ਮਹਿਮਾ ਹੈ ਇਹ ਸਿਰਫ ਇਸੇ ਹੀ ਦਰਦੀ ਜੋ ਹੈ ਮੈਂ ਮੈਂ ਮੇਰੇ ਕੇਸਾ ਨੂੰ ਉਸ ਅਜਰਾਇਲ ਫਰਿਸ਼ਤੇ ਨੇ ਜੋ ਹੈ ਪਕੜਿਆ ਆਇਆ ਹੈ हे ਮੇਰੇ ਦਿਲ ਇਹ ਸੱਚ ਕਰਕੇ ਜਾ ਪ੍ਰਕੀਤਾ ਕੀ ਜਾਏ ਦਿਲ ਨਾਦਾਨ ਨਹੀਂ ਸਮਝਦਾ ਨਹੀਂ ਮੰਨਦਾ ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਇਆ ਜਾਂਦਾ ਹੈ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਹੈ ਨਾਦਾਨ ਹੈ ਨਹੀਂ ਮੰਨਦਾ ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮੰਨ ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਚੇਤੇ ਕਰ ਇਹ ਨਹੀਂ ਕਰਦਾ ਇਹ ਤੇ ਜਨਮ ਨੂੰ ਚੇਤੇ ਕਰਦਾ ਤੋ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗੱਲ ਖਤਮ ਉਹਨੂੰ ਚੇਤੇ ਕਰਦਾ ਪਿਆ ਕਿਦਰੇ ਭੁੱਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਤੇ ਜੋ ਹੋਣ ਵਾਲਾ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਬ ਕਹਿੰਦਾ ਐਸਾ ਹੈ ਨਾਦਾਨ ਦਿਲ ਹੈ ਇਹ ਮੰਨਦਾ ਨਹੀਂ ਇਹ ਜਾਣਦਾ ਨਹੀਂ ਹਾਂਜੀ ਰਹਾ ਜ਼ਾਨਾ ਹਿੰਦੀ ਸੰਸਕ੍ਰਿਤ ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਫਾਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸਤਰੀ ਇਸ ਜਨ ਨੂੰ ਅਰਥਾਂ ਦੇ ਰੂਪ ਵਿੱਚ ਲੈਣਾ ਹੈ ਜਨ ਇਸਤਰੀ ਪਦਰ ਲਿਖਤ ਦੇ ਵਿੱਚ ਪਦਰ ਹੈ ਉਚਾਰਨ ਈਰਾਨ ਅਫਗਾਨਿਸਤਾਨ ਤੁਰਕਮੇਨਿਸਤਾਨ ਦੇਚ ਬਲੋਚਿਸਤਾਨ ਦੇਚ ਪੇਦਰ ਹੈ ਪੀਤਾ ਪੀਟਰ ਪੇਦਰ ਪੈਉਨੋ ਕਹਿੰਦੇ ਨੇ ਪੀਟਰ ਪੀਤਾ ਔਰ ਪੇਦਰ ਇਹ ਕਿੰਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਦਾ ਬਹੁਤ ਨੇੜੇ ਬੜੇ ਨਿਕਟ ਵਰਤੀ ਸ਼ਬਦ ਇਥੇ ਲਿਖਤੇ ਚ ਹੈ ਪਦਰ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਪੰਜਾਬੀ ਆਉਂਦੀ ਹੈ ਪਿੰਡਾਂ 'ਚ ਵੀ ਬੋਲੀ ਜਾਂਦੀ ਹੈ ਪੰਜਾਬੀ ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ 'ਚ ਵੀ ਬੋਲੀ ਜਾਂਦੀ ਹੈ ਹਿੰਦੀ ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਵਿੱਚ ਬੋਲੀ ਜਾਂਦੀ ਹੈ ਬੰਗਾਲੀ ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਮਗਾਲੀ ਨਾਲ ਮਿਲ ਨਹੀਂ ਖਾਂਦੀ ਇਸ ਤਰ੍ਹਾਂ ਪਰਿਸ਼ਨ ਬਾਰੇ ਵੀ ਹੈ ਸਾਬੇਥੇ ਕਹਿੰਦੇ ਨੇ ਇਸਤਰੀ ਪੇਤਾ ਪੁੱਤਰ یہ جو سنبندے نے اور یہ جڑے بھراں نے یہ جڑے مิตร نے جننے سماجیک سنبندن ہے کسے نے تیری بانے نے کا کرنے دستت کسے نے تیرا سہارا نہیں بننا اک اک کر کے تو دیکھ لیں گا میں بے سہارا ہو گیا ماں تو میں بے سہارا ہو گیا پتا تو میں بے سہارا ہو گیا پوتراں تو میں بے سہارا ہو گیا بہراواں تو ਮੈਂ ਬੇਸਹਾਰਾ ਹੋ ਗਿਆ ਮਿੱਤਰਾਂ ਤੋਂ ਸਾਰਿਆਂ ਤੋਂ ਬੇਸਹਾਰਾ ਹੋ ਕੇ ਜੇ ਤੂੰ ਉਸ ਇੱਕ ਦਾ ਸਹਾਰਾ ਪਕੜਨਾ ਹੈ ਤੂੰ ਸ਼ੁਰੂ ਤੋਂ ਪਹਿਲੇ ਉਸ ਦਾ ਸਹਾਰਾ ਪਕੜ ਲੇ ਕਦੀ ਬੇਆਸਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋ ਕੇ ਉਸ ਦਾ ਕੀ ਆਸਰਾ ਪਕੜਨਾ ਪਹਿਲੇ ਹੀ ਉਸ ਦਾ ਸਹਾਰਾ ਬਗੜ ਨਹੀਂ ਰਹੀ ਮਾਂ ਤੇ ਕੋਈ ਗੱਲ ਨਹੀਂ ਤੇਰਾ ਸਹਾਰਾ ਬਣਿਆ ਹੋਇਆ ਨਹੀਂ ਰਿਹਾ ਪਿਤਾ ਤੇ ਨਾ ਸਹੀ ਸਹਾਰਾ ਤੇਰਾ ਬਣਿਆ ਕਿਉਂਕਿ ਪਿਤਾ ਅਜ ਹੈ ਕੱਲ ਨਹੀਂ ਹੋ ਸਕਦਾ ਉਹ ਸਦੀਵੀ ਹੈ ਉਹ ਹੱਕਾ ਹੈ ਉਹ ਤੇ ਸੱਚ ਹੈ ਉਹ ਤੇ ਸਦੀਵੀ ਹੈ ਜੋ ਸਦੀਵੀ ਹੈ ਔਰ ਸਦਾ ਸੰਗ ਹੈ ਉਹਨੋਂ ਮਨੁੱਖ ਸਹਾਰਾ ਨਹੀਂ ਬਣਾਉਂਦਾ ਤੇ ਜੋ ਸਦਾ ਸੰਗ ਵੀ ਨਹੀਂ ਤੇ ਸਦੀਵੀ ਨਹੀਂ ਉਹਨਾਂ ਦੇ ਸਹਾਰੇ ਬਣਾਉਂਦਾ ਹੈ ਇਸੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੌਨਿਕ ਕੀਟੇ ਬਿਰਥੀ ਸਬਦਾ ਉਹ ਮਨੁੱਖ ਚਾਹੇ ਕੋਈ ਵੀ ਹੈ ਦੇਵਨ ਕੋ ਏਕੇ ਭਗਵਾਨ ਮਹਾਰਾਜ ਕਹਿੰਦੇ ਕਿਸੇ ਨੇ ਤੇਰੀ ਬਾਹ ਨਹੀਂ ਪਕੜਨੀ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਹਾਂਜੀ ਆਖ ਵਿਅਕਤਮ ਕਸਨਾ ਦਰਦ ਪਰ ਜਦ ਇਸ ਤੋਂ ਗਫਨ ਰੁਕਸਤ ਹੋਵੇਗਾ ਤੇ ਤਕਬੀਰ ਜਨਾਜ਼ੇ ਦੀ ਨਮਾਜ਼ ਜੋ ਕਬਰਿਸਤਾਨ ਤੇ ਪਰਦੇ ਨੇ ਫਾਤੀਹਾ ਪੜ ਕੇ ਨਮਾਜ਼ ਪੜਦੇ ਨੇ ਉਹਨੋਂ ਜਿਵੇਂ ਸਾਡੇ ਵਾਪਸ ਆ ਕੇ ਜਾਂ ਸ਼ਮਸ਼ਾਨਗਾਹ ਤੇ ਕੀਰਤਨ ਸੁਵੇਲਾ ਪੜਦੇ ਨੇ ਇਹ ਤਕਬੀਰ ਜਨਾਜ਼ੇ ਦੀ ਨਮਾਜ਼ ਪੜਦੇ ਨੇ ਆਖਰ ਸਾਰੇ ਇਹ ਜੋ ਤੇਰੀ istri ਇਹ ਪੁੱਤਰ ਇਹ ਬੇਰਾ ਇਹ ਦੋਸਤ ਇਹ ਜਨਾਜ਼ੇ ਦੀ ਜਮਾ ਬਵਤ ਵਤ ਜਨਾਜ਼ੇ ਦੀ ਜੋ ਹੈ ਨਮਾਜ਼ ਪੜ ਕੇ ਆ ਜਾਣਗੇ ਬਸ ਇੰਨਾ ਹੀ ਕਰਨਗੇ ਕੀਰਤਨ ਸਵੇਲਾ ਹੀ ਪੜ ਕੇ ਆਣਗੇ ਹੋਰ ਕੁਝ ਨਹੀਂ ਕਰ ਸਕਦੇ ਕੁਝ ਵੀ ਨਹੀਂ ਕਰ ਸਕਦੇ ਤੇਰਾ ਸਹਾਰਾ ਤੇਰੇ ਆਮਾਲ ਬਣਨਗੇ ਤੇਰਾ ਸਹਾਰਾ ਤੇਰਾ ਜਪਿਆ ਹੋਇਆ ਨਾਮ ਬਣੇਗਾ ਤੇਰਾ ਸਹਾਰਾ ਉਹੀ ਬਣੇਗਾ ਜੋ ਸਾਰਿਆਂ ਦਾ ਸਾਰਾ ਹੈ ਬਸ਼ਰ ਤੇ ਤੂੰ ਪਕੜਿਆ ਹੋਵੇ ਉਹਦਾ ਦਾਮਨ ਪਕੜੇ ਹੋਏ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਦਸਤਗਰਦਾਰੀ ਬੇਰੋ ਦਾਮਨੇ ਜਾਮਾ ਰਬਗੇ ਹਣ ਤੇਰੇ ਕੋਲ ਹੱਥ ਉਹਦਾ ਦਾਮਨ ਪਕੜਲੇ ਜੇ ਦਾ ਦਾਮਨ ਕਦੀ ਹੱਥੋਂ ਛੁੱਟਦਾ ਹੀ ਨਹੀਂ ਛੁੱਟਦਾ ਹੀ ਨਹੀਂ ਸਦੇਵੀ ਸਾਰਾ ਦਸਤਗਰਦਾਰੀ ਬਰੋ ਦਾਮਨੇ ਜਾਮਾ ਰਬਗੇ ਤਾਂ ਸਾਇਬ ਕਹਿੰਦੇ ਨੇ ਆਖਰੇ ਜਨਾਜ਼ੇ ਦੀ ਨਮਾਜ਼ ਪੜ ਕੇ ਸਾਰੇ ਵਾਪਸ ਆ ਜਾਣਗੇ ਅੱਗੇ ਅੱਗੇ ਹੰਸ ਇਕੱਲਾ ਅੱਗੇ ਤੇ ਤੂੰ ਕੱਲਾ ਹੀ ਜਾਣਾ ਹਾਂਜੀ ਉਜਿਗਸਤੰ ਦਰ ਹਵਾ ਕਰ ਦੇਨ ਬਵੀਖਿਆ ਅਰਜ਼ੋਈ ਹੈ ਪ੍ਰਭੂ ਦਿਨ ਤੇ ਰਾਤ ਮਾੜੇ ਖਿਆਲਾਂ ਚ ਮੇਰਾ ਮਨ ਰਹਿੰਦਾ ਤੇ ਸਿਰਫ ਖਿਆਲਾਂ ਚ ਨਹੀਂ ਵਿਚਾਰਾਂ ਚ ਨਹੀਂ ਕਦੀ ਕਦੀ ਉਹਨਾਂ ਨੂੰ ਕ੍ਰਿਤਵੀ ਦੇ ਲੈਂਦੇ ਆ ਬਦੀਆਂ ਵੀ ਕਰਦੇ ਆ ਕਦੀ ਕਦੀ ਬਦੀਆਂ ਬਾਰੇ ਮਨ ਸੋਚਦਾ ਰਹਿੰਦਾ ਹੈ ਪ੍ਰਭੂ ਕਦੀਆਂ ਕਦੀ ਇਹ ਤਨ ਬਦੀਆਂ ਕਰ ਬੈਠ ਇੱਕ ਨੁਕਤਾ ਚੇਤੇ ਰੱਖਣਾ ਚੋਰ ਦੇ ਵਿਚਾਰਾਂ ਵਿੱਚ ਚੋਰੀ ਹਰ ਵਕਤ ਆਉਂਦੀ ਹੈ। ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਉਸ ਨੂੰ ਮੌਕਾ ਮਿਲ ਜਾਏ। ਕਠੋਰਤਾ ਕਠੋਰ ਮਨੁੱਖ ਦੇ ਵਿਚਾਰਾਂ 'ਚ ਹਰ ਵਕਤ ਆਉਂਦੀ ਹੈ। ਪ੍ਰਗਟ ਉਦੋਂ ਆਉਂਦੀ ਹੈ ਜਦ ਮੌਕਾ ਮਿਲ ਜਾਏ। ਦੁਰਾਚਾਰ ਦੁਰਾਚਾਰੀ ਦੇ ਵਿਚਾਰਾਂ 'ਚ ਹਰ ਵਕਤ ਆਉਂਦਾ ਹੈ। ਪਰ ਦੁਰਾਚਾਰ ਕਰਨ ਦੇ ਸਫਲ ਉੱਥੇ ਆਉਂਦਾ ਹੈ। ਜਿੱਥੇ ਉਸ ਨੂੰ ਮੌਕਾ ਮਿਲ ਜਾਏ ਵਕਤ ਮਿਲ ਜਾਏ ਇਸੇ ਤਰੀਕੇ ਨਾਲ ਸਦਾਚਾਰ ਰਹਿਮ ਦੇ ਲਈ ਭਾਈਚਾਰਾ ਮਿਠਾਸ ਤੇ ਦਇਆ ਸੰਤ ਦੇ ਅੰਦਰ ਹਰ ਵਕਤ ਆਉਂਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਬੇ ਇਥੇ ਹੁਣ ਦਇਆ ਨੂੰ ਕ੍ਰਿਤ ਦੇਣੀ ਏ ਲੋੜ ਪੈ ਗਈ ਉਹ ਜੋ ਵਿਚਾਰਾਂ ਚ ਦਇਆ ਚੱਲ ਰਹੀ ਸੀ ਹੁਣ ਸਿਰਫ ਵਿਚਾਰਾਂ ਚ ਨਾ ਚੱਲੇ ਉਹਨੂੰ ਕਰਤ ਦੇਣੀ ਹੈ ਕੁਝ ਕਰਨ ਹੈ ਸੰਤ ਦੇ ਵਿਚਾਰਾਂ ਚ ਦਇਆ ਤੇ ਹਰ ਵਕਤ ਚੱਲਦੀ ਹੈ ਕਰਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ ਦੂਸਰਾ ਨੁਕਤਾ ਧਿਆਨ ਨਾਲ ਸੁਣਨਾ ਚੋਰ ਦੇ ਵਿਚਾਰਾਂ ਚ ਚੋਰੀ ਤੇ ਹਰ ਵਕਤ ਚੱਲਦੀ ਹੈ ਕਰਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ ਕਠੋਰ ਦੇ ਵਿਚਾਰਾਂ ਚ ਕਠੋਰਤਾ ਤੇ ਹਰ ਵਕਤ ਚੱਲਦੀ ਹੈ ਪ੍ਰਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਵੇ। ਸੰਤ ਦੇ ਵਿਚਾਰਾਂ 'ਚ ਦਇਆ ਤੇ ਹਰ ਵਕਤ ਚੱਲਦੀ ਹੈ, ਰਹਿਮਦਿਲੀ ਤੇ ਹਰ ਵਕਤ ਚੱਲਦੀ ਹੈ, ਵਿਸ਼ਾਲਤਾ ਤੇ ਹਰ ਵਕਤ ਚੱਲਦੀ ਹੈ। ਪੁੰਨ ਤੇ ਹਰ ਵਕਤ ਚੱਲਦਾ ਹੈ, ਸਦਾਚਾਰ ਤੇ ਹਰ ਵਕਤ ਚੱਲਦਾ ਹੈ। ਪ੍ਰਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਹੈ ਤਨ ਦੇ ਤਲ ਤੇ ਉਦੋਂ ਪ੍ਰਗਟ ਹੁੰਦਾ ਹੈ ਜਿੱਥੇ ਲੋੜ ਪੈ ਜਾਵੇ। ਜਿੱਦੇ ਦੇਖਦਾ ਹਾਂ ਇੱਥੇ ਲੋੜ ਹੈ। ਸਹਬ ਕੰਨ ਬਿਨ ਰਾਤ ਵਿਚਾਰਾਂ ਦੇ ਵਿਚ ਖਿਆਲਾਂ ਦੇ ਬਦੀ ਬਦੀ ਕਦੀ ਕਦੀ ਕਿਰਤ ਦੇ ਵਿੱਚ ਵੀ ਪ੍ਰਗਟ ਹੋ ਜਾਂਦੀ ਹੈ हे ਪ੍ਰਭੂ ਮੈਂ ਐਸਾ ਹਾਂ ਮੇਰਾ ਮਨ ਐਸਾ ਹੈ ਮੇਰਾ ਤਨ ਐਸਾ ਹੈ ਪ੍ਰਮਾਤਮਾ ਦੇ ਅੱਗੇ ਆਪਣੇ ਗੁਣ ਨਹੀਂ ਰੱਖੇ ਜਾ ਰਹੇ ਅਰਦਾਸ ਦੇ ਵਿੱਚ ਜੋਦੜਿਛੋਂ ਗੁਣ ਰੱਖੇ ਜਾ ਰਹੇ ਹਨ ਹਾਂ ਜੀ ਗਹੇ ਨਾਮ ਦੀ ਕਰਤਮ ਮਾਣ ਨਹੀਂ ਕੀ ਅਹਵਾ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ हे ਪ੍ਰਭੂ ਮੇਰਾ ਹਾਲ ਕੀ ਹੋਣਾ ਮੇਰੀ ਦਸ਼ਾ ਕੀ ਹੋਣੀ ਮੇਰੇ ਨਾਲ ਤੂੰ ਕੀ ਫੈਸਲਾ ਕਰੇਂਗਾ ਥਰ ਹਰ ਕੰਮ ਤੇ ਬਾਲਾ ਜੀਓ ਨਾ ਜਾਣਾ ਕਿਆ ਕਰਸੀ ਪਿਓ ਕਿਉਂਕਿ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹਨਾਂ ਦੇ ਤੇ ਮੈਂ ਹੱਥ ਹੀ ਨਹੀਂ ਪਾਉਂਦਾ اے ਪ੍ਰਭੂ ਪਤਾ ਨਹੀਂ ਏ ਖੁਦਾ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਹਾਂਜੀ ਬਾਲ ਬਹੁਤ ਹਾਂ ਜੋ ਵਕੀਲ ਆਖਰੀ ਪੰਕਤੀਆਂ ਬਦਬਖਤ ਹਮ ਚੋਂ ਬਗੇ ਲਗਾਫ ਲਬੇ ਨਜ਼ਰ ਬੇਬਾਕ ਨਾਨਕ ਬਗੋਇ ਜੰਤੂ ਰ ਤੇਰੇ ਚਾਕਰਾਂ ਪਾਖਾ ਬਦਬਖਤ ਏ ਪ੍ਰਭੂ ਮੈਂ ਚੰਗੀ ਕਿਸਮਤ ਵਾਲਾ ਵੀ ਨਹੀਂ ਆ ਇੱਕ ਨੁਕਤਾ ਬਿਆਨ ਕਰਕੇ ਮੈਂ ਸਮਾਪਤੀ ਕਰਾਂ ਸੇਖ ਸਾਹਿਬ ਸਭ ਕਹਿੰਦੇ ਨੇ ਬਦਬਖਤ ਕੌਣ ਹੈ ਕਹਿੰਦਾ ਮੈਂ ਨਜੂਮੀ ਤੇ ਨਹੀਂ ਆ ਜੋਤਸ਼ੀ ਤੇ ਨਹੀਂ ਆ ਪਰ ਮੈਂ ਦੱਸ ਸਕਦਾ ਬਦਬਖਤ ਕੌਣ ਹੈ ਗਰ ਇਨਸਾਫਪੁਰ세 ਬਦ ਬਖਤ ਕਸ ਅਸਤ ਕਿੜਾ ਮਨੁਕ ਬਦ ਕਿਸਮਤ ਹੈ ਬਦਬਖਤ ਹੈ ਕਿ ਦਰ ਰਾਹ ਦਸ਼ ਰੰਜ ਦੇ ਗਰ ਕਰ ਅਕਸ ਅਸਤ ਜੋ ਦੂਜੇ ਦੇ ਨੁਕਸਾਨ ਵਿੱਚ ਨਫਾ ਦੇਖਦਾ ਹੈ ਜੋ ਦੂਜੇ ਦੀ ਬੇਇਜ਼ਤੀ ਵਿੱਚ ਇੱਜ਼ਤ ਲੱਗਦਾ ਹੈ ਜੋ ਦੂਜੇ ਦੀ ਟੈਂਦੀ ਕਲਾ ਚ ਚੜਦੀ ਕਲਾ ਲੱਗਦਾ ਹੈ ਦੋ ਦੂਜਿਆਂ ਦੇ ਰੋਣੇ ਵਿੱਚ ਹਾਸੇ ਲੱਭਦਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਦੁਨੀਆਂ ਦਾ ਬਦ ਬਖਤ ਬੰਦਾ ਹੈ ਕਦੇ ਹੱਸ ਨਹੀਂ ਸਕੇਗਾ ਕਿਉਂ ਦੂਜਿਆਂ ਦੇ ਰੋਣੇ ਦੇ ਵਿੱਚ ਹਾਸੇ ਲੱਭਦਾ ਹੈ ਕਦੀ ਨਫਾ ਨਹੀਂ ਹੋਵੇਗਾ ਕਿਉਂ ਦੂਜਿਆਂ ਦੇ ਨੁਕਸਾਨ ਦੇ ਵਿੱਚ ਨਫਾ ਲੱਭਦਾ ਹੈ ਕਹਿੰਦਾ ਮੈਂ ਜੋਤਸ਼ੀ ਨਹੀਂ ਆ ਮੈਂ ਨਜੂਮੀ ਨਹੀਂ ਆ ਪਰ ਮੈਂ ਕਹਿ ਸਕਦਾ ਐਸੋ ਵਾਸਤੇ ਗੁਰਬਾਣੀ ਦਾ ਫੈਸਲਾ ਪਰ ਕਾ ਬੁਰਾ ਨਾ ਰੱਖੋ ਜੀ ਤੁਮ ਕੋ ਦੁਖ ਨਹੀਂ ਪਾਈ ਮੈਂ ਸਤਗੁਰੂ ਇਥੇ ਕਹਿ ਰਹੇ ਮੈਂ ਚੰਗੀ ਕਿਸਮਤ ਵਾਲਾ ਨਹੀਂ ਬਦਬਖਤਾਂ ਬਦਬਖਤ ਹਮਚੋਂ ਬਖੀਲ ਹੈ ਗਾਫਲ ਫਿਰ ਮੈਂ ਚੁਗਲ ਖੋਰ ਵੀ ਹਾਂ ਗੱਲ ਵਧਾ ਕੇ ਬਿਆਨ ਕਰਦਾ ਜ਼ਰਰੇ ਨੂੰ ਪਹਾੜ ਬਣਾਉਣਾ ਬੁਰਾਈ ਤੇ ਜ਼ਰਰਾ ਮਾਤਰ ਸੀ ਪਹਾੜ ਦੱਸਦਾ ਬਖੀਲ ਵੀ ਹਾਂ ਚੁਗਲ ਖੋਰ ਵੀ ਹਾਂ ਬਦਬਖਤ ਹਮਚੋਂ ਬਖੀਲ ਹੈ ਗਾਫਲ ਏ ਪ੍ਰਭੂ ਮੈਂ ਗਾਫਲ ਵੀ ਹਾਂ ਅਚੇਤ ਵੀ ਹਾਂ ਸੁਚੇਤ ਵੀ ਨਹੀਂ ਹਾਂ ਸਾਵਧਾਨ ਵੀ ਨਹੀਂ ਹਾਂ ਸਿਆਣਾ ਵੀ ਨਹੀਂ ਹਾਂ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਤੈਨੂੰ ਵੇਖ ਸਕਾਂ ਹੈ ਪ੍ਰਭੂ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਬੇਨਜ਼ਰ ਅੰਦੇ ਨੂੰ ਬੇਨਜ਼ਰ ਕਹਿੰਦੇ ਨੇ ਮੇਰੇ ਕੋਲ ਨਜ਼ਰਾਂ ਕੋਈ ਨਹੀਂ ਅੱਖਾਂ ਵੀ ਕੋਈ ਨਹੀਂ ਬੇਬਾਕ ਦੂਸਰਾ ਮੈਂ ਮੂੰਹ ਫਟ ਬਣਾ ਜੋ ਮੂੰਹ ਚਾੰਦੀ ਇਹ ਕਹਿ ਦੇਣਾ ਏ ਨਹੀਂ ਦੇਖਦਾ ਮੌਕਾ ਕੀ ਇਹ ਮਹਿਲ ਕੀ ਇਹ ਵਾਤਾਵਰਣ ਕੀ ਇਹ ਸਮਾਜ ਕੀ ਇਹ ਔਰ ਟਿਕਾਣਾ ਕੀ ਇਹ ਦੇਖਦਾ ਹੀ ਨਹੀਂ ਬੇਬਾਕ ਜ਼ਬਾਨ ਕਾਬੂ ਚ ਨਹੀਂ ਬੇਬਾਕ ਹੁਣ ਆਖਰੀ ਪੰਕਤੀ ਦੇ ਵਿੱਚ ਸਤਿਗੁਰਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਨਾਨਕ ਭਗੋਇਆ ਤੇ ਜਨ ਤੁਰੈ ਤੇਰੇ ਚਾਕਰਾ ਪਾਹਾ ਨਾਨਕ ਦੀ ਇੱਕ ਅਰਜ਼ੋਈ ਤੋ ਨਹਿ ਮਿਲਦਾ ਤੇ ਨਾ ਸਹੀ ਤੇਰੇ ਦਰਸ਼ਨ ਨਹੀਂ ਤੇ ਨਾ ਸਹੀ ਜੋ ਤੇਰੇ ਮਾਰਗ ਤੇ ਚੱਲਦੇ ਨੇ ਤੇਰੇ ਚਾਕਰ ਨੇ ਉਹਨਾਂ ਦੀ ਖਾਕ ਬਣਾ ਦੇ ਉਹਨਾਂ ਦੀ ਰਾਖ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ ਤੂੰ ਨਹੀਂ ਮਿਲਦਾ ਤਨਸੇ